ਤੇ ਪਹਿਲਾਂ ਸਰਕਾਰ ਦੀ ਪਈ ਮਾਰ, ਹੁਣ ਕੁਦਰਤ ਵੀ ਹੋਇਆ ਬੇਈਮਾਨ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਜੋ ਹਨੇਰੀ, ਝੱਖੜ, ਗੜੇਮਾਰੀ ਹੋਈ, ਉਸ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਪਰ ਕਈ ਕਿਸਾਨ ਜੋ ਹਲੇ ਇੰਤਜ਼ਾਰ ਕਰ ਰਹੇ ਸੀ ਕਿ ਸਾਡੀ ਫਸਲ ਖੜੀ ਆ, ਸੋਨੇ ਵਰਗੀ ਫਸਲ ਹੋਈ ਖੜੀ ਆ, ਵੇਚ ਵੱਟ ਕੇ ਅਸੀਂ ਕਈਆਂ ਦੇ ਕਰਜ਼ੇ ਤਾਰਾਂਗੇ, ਆਪਣੇ ਘਰ ਦੇ ਗੁਜ਼ਾਰੇ ਕਰਾਂਗੇ, ਪਰ ਉਹਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ। ਹਲਕਾ ਜੀਰਾ ਦੇ ਵਿੱਚ ਲਗਾਤਾਰ ਅਜਿਹੇ ਮਾਮਲੇ ਦੇਖਣ ਨੂੰ ਮਿਲ ਰਹੇ ਨੇ। ਸੰਗਰੂਰ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਕਈ ਮਾਨਸਾ ਦੇ ਵਿੱਚ, ਸਰਦੂਲਗੜ੍ਹ ਦੇ ਦੌਲਾ ਪਿੰਡ ਦੇ ਵਿੱਚ ਵੀ ਨਾੜ ਨੂੰ ਅੱਗ ਲੱਗੀ। ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਣਕ ਨੂੰ, ਖੜੀ ਫਸਲ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤਾਂ ਬਲਦੇਵ ਜੀਰਾ ਜੋ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਦੁੱਖ ਵੀ ਜ਼ਾਹਿਰ ਕੀਤਾ ਤੇ ਨਾਲ ਹੀ ਪੂਰੀ ਗੱਲਬਾਤ ਵੀ ਸਾਂਝੀ ਕੀਤੀ ਆ। ਦੱਸਿਆ ਕਿ ਦੋ ਜ਼ਿੰਦਗੀਆਂ, ਤਿੰਨ ਟਰੈਕਟਰ ਤੇ ਦੋ ਮੋਟਰਸਾਈਕਲ ਵੀ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਕੀ ਕੁਝ ਕਹਿ ਰਹੇ ਨੇ ਬਲਦੇਵ?
ਹਾਂ ਵੀ ਦੋਸਤੋ, ਅੱਜ ਵੀਹ ਤਰੀਕ, ਉੱਨੀ ਤਰੀਕ ਵਾਂਗ ਹੀ ਅੱਜ ਫੇਰ ਜੀਰੇ ਇਲਾਕੇ ਦੇ ਵਿੱਚ ਅੱਗ ਨੇ ਬਹੁਤ ਵੱਡਾ ਨੁਕਸਾਨ ਕੀਤਾ। ਜੀਰੇ ਇਲਾਕੇ ਦੇ ਦਸ ਕਿਲੋਮੀਟਰ ਦੇ ਘੇਰੇ ਘੇਰੇ ਵਾਲੇ ਪਿੰਡਾਂ ਦੇ ਵਿੱਚ ਤਿੰਨ ਚਾਰ ਥਾਈਂ ਅੱਗ ਲੱਗੀ। ਸਾਰੀ ਦਿਹਾੜੀ ਅੱਜ ਫੇਰ ਲੋਕਾਂ ਦੀ ਅੱਗ ਬੁਝਾਉਂਦਿਆਂ ਦੀ ਲੰਘ ਗਈ। ਵੱਡਾ ਨੁਕਸਾਨ ਹੋ ਗਿਆ, ਦੋ ਨੌਜਵਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਅੱਗ ਦੀ ਲਪੇਟ 'ਚ ਆ ਕੇ, ਤਿੰਨ ਟਰੈਕਟਰ ਸੜ ਗਏ, ਦੋ ਮੋਟਰਸਾਈਕਲ ਸੜ ਗਏ। ਹੋਰ ਕਣਕ ਕਿੰਨੀ ਸੜ ਗਈ, ਨਾੜ ਕਿੰਨਾ ਸੜ ਗਿਆ, ਇਹ ਹਜੇ ਪਤਾ ਨਹੀਂ ਲੱਗ ਸਕਿਆ ਗਾ, ਕਿਉਂਕਿ ਹੁਣੇ ਅੱਗ ਬੁਝਾਉਂਦੇ ਹੀ ਆਏ ਆ। ਆਂਢ ਗੁਆਂਢ ਪਿੰਡਾਂ ਦੇ ਲੋਕ ਵੱਡੀ ਪੱਧਰ 'ਤੇ ਸਾਰੇ ਹੀ ਬਹੁਤ ਜ਼ੋਰ ਮਾਰ ਕੇ ਸਾਰਿਆਂ ਨੇ ਅੱਗ ਬੁਝਾਈ ਆ। ਤੁਹਾਨੂੰ ਭਰਾਵੋ ਸਾਰਿਆਂ ਨੂੰ ਬੇਨਤੀ ਆ, ਜਿਹੜਾ ਅਸੀਂ ਅੱਜ ਹਾਲ ਵੇਖਿਆ ਵਾ, ਇਹਨਾਂ ਦੀਆਂ ਫਾਇਰ ਬ੍ਰਿਗੇਡਾਂ ਦੇ ਉੱਤੇ ਭਰੋਸਾ ਨਾ ਕਰੋ। ਇਹ ਜਦੋਂ ਆਪਾਂ ਪਰਾਲੀ ਨੂੰ ਅੱਗ ਲਾਉਣੇ ਆ, ਇਹ ਉਦੋਂ ਹੀ ਆਉਂਦੀਆਂ, ਉਦੋਂ ਹੀ ਇਹਨਾਂ ਦਾ ਜਿਹੜੀ ਸੈਟਲਾਈਟ ਆ ਉਹ ਹੀ ਉਦੋਂ ਹੀ ਦੇਖਦੀ ਆ ਹੁਣ ਕਿੱਥੇ ਅੱਗ ਲੱਗਦੀ ਆ, ਲੱਗੀ ਆ, ਕਿੱਥੇ ਨੁਕਸਾਨ ਹੋ ਰਿਹਾ। ਹੁਣ ਇਹਨਾਂ ਦੀ ਸੈਟਲਾਈਟ ਵੀ ਨਹੀਂ ਦੇਖਦੀ ਗੀ, ਹੁਣ ਇਹਨਾਂ ਦੀ ਫਾਇਰ ਬ੍ਰਿਗੇਡ ਵੀ ਮੌਕੇ 'ਤੇ ਨਹੀਂ ਪਹੁੰਚਦੀ ਗੀ। ਅੱਜ ਜਦੋਂ ਵੀ ਅੱਗ ਲੱਗੀ ਆ, ਵਾਰ-ਵਾਰ ਫੋਨ ਲਾਉਣ ਤੋਂ ਬਾਅਦ ਵੀ ਉਦੋਂ ਇਹਨਾਂ ਦੀਆਂ ਗੱਡੀਆਂ ਪਹੁੰਚੀਆਂ ਜਦੋਂ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਸੀ ਅਤੇ ਅੱਗ ਕੰਟਰੋਲ ਤੋਂ ਬਾਹਰ ਹੋ ਚੁੱਕੀ ਸੀ। ਸੋ ਭਰਾਵਾਂ ਨੂੰ ਬੇਨਤੀ ਹੈ, ਸਾਰਿਆਂ ਵੀਰਾਂ ਨੂੰ, ਆਂਢ ਗੁਆਂਢ ਜਿੰਨੇ ਵੀ ਪੰਜਾਬ ਦੇ ਪਿੰਡ ਆ, ਇੱਕ ਤਾਂ ਜਿਹੜੀਆਂ ਪਾਣੀ ਦੀਆਂ ਟੈਂਕੀਆਂ ਆਪਣੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਪੰਚਾਇਤ ਦੀ ਆ, ਉਹ ਭਰ ਕੇ ਰੱਖੋ। ਘਰੇ ਆਪਣੇ ਛੋਟੇ ਭੂੰਡ ਪਏ ਆ ਸਪਰੇਅ ਕਰਨ ਵਾਲੇ, ਉਹ ਭਰ ਕੇ ਰੱਖੋ। ਵੱਡੇ ਢੋਲ ਆ ਸਪ ਸਪਰੇਅ ਕਰਨ ਵਾਲੇ ਆਪਣੇ, ਉਹ ਭਰ ਕੇ ਰੱਖੋ ਅਤੇ ਆਪਦੀ ਤਿਆਰੀ ਫੁੱਲ ਰੱਖੋ। ਇਹਨਾਂ ਤੋਂ ਜ਼ਿਆਦਾ ਝਾਕ ਕਰਨ ਦਾ ਫਾਇਦਾ ਨਹੀਂ, ਕਿਉਂਕਿ ਜਦੋਂ ਨੂੰ ਇਹ ਪਹੁੰਚਦੇ ਉਦੋਂ ਨੂੰ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੁੰਦਾ ਵਾ।
ਦੂਜੀ ਗੱਲ ਭਰਾਓ, ਜਿੱਡਾ ਵੱਡਾ ਪੰਜਾਬ 'ਚ ਇਹ ਲਗਾਤਾਰ ਨੁਕਸਾਨ ਹੋ ਰਿਹਾ ਵਾ, ਸਰਕਾਰ ਤੋਂ ਇਹਦੀ ਭਰਪਾਈ ਕਰਾਉਣ ਵਾਸਤੇ ਸਾਨੂੰ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਵੀ ਲੜਨਾ ਪੈ ਸਕਦਾ ਵਾ, ਉਹਦੀ ਵੀ ਤਿਆਰੀ ਰੱਖੋ। ਅਤੇ ਹੁਣ ਤਾਂ ਉਹ ਗੱਲ ਬਣੀ ਹੋਈ ਆ ਵੀ ਦਿਨ ਰਾਤ ਜਾਗ ਕੇ ਕਣਕ ਦੇ ਵੱਟ 'ਤੇ ਖੜ੍ਹ ਕੇ ਰਾਖੀ ਕਰਨ ਵਾਲੀ ਗੱਲ ਆ। ਅਤੇ ਇੱਕ ਜਿਹੜੇ ਚਿੱਟੇ ਵਾਲੇ ਆ, ਇੱਕ ਥਾਂ 'ਤੇ ਅੱਜ ਸ਼ੱਕ ਪਿਆ ਵੀ ਸ਼ਾਇਦ ਉਹਨਾਂ ਨੇ ਚਿੱਟਾ ਲਾਉਣ ਲੱਗਿਆਂ ਨੇ ਉਹਨਾਂ ਤੋਂ ਅੱਗ ਲੱਗੀ ਆ, ਉਹਨਾਂ ਦਾ ਵੀ ਖਿਆਲ ਰੱਖੋ। ਅਤੇ ਕਿਉਂਕਿ ਬੇਸੁੱਧ ਹੋਏ ਹੁੰਦੇ ਆ, ਪਤਾ ਲੱਗਦਾ ਨਹੀਂ ਗਾ। ਅੱਜ ਮੋਟਰਸਾਈਕਲ ਇੱਕ ਸੜਿਆ, ਉਹ ਨੌਜਵਾਨ ਦੱਸ ਰਹੇ ਸੀ ਵੀ ਸ਼ਾਇਦ ਉਹ ਨਹਿਰ ਦੇ ਉੱਤੋਂ ਚਿੱਟਾ ਲਾ ਕੇ ਹੀ ਉਹ ਤੋਂ ਬਾਅਦ ਅੱਗ ਲਾਈ ਗਈ, ਉਹਨਾਂ ਤੋਂ ਲੱਗੀ ਅੱਗ। ਸੋ ਉਹਨਾਂ ਦਾ ਵੀ ਖਿਆਲ ਰੱਖੋ ਮੇਰੇ ਭਰਾ, ਅਤੇ ਦਿਨ ਰਾਤ ਜਾਗ ਕੇ ਰਾਖੀ ਕਰਨ ਵਾਲੀ ਗੱਲ ਆ। ਇਹ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਪੂਰੇ ਪੰਜਾਬ 'ਚੋਂ ਆਪਾਂ ਕਣਕਾਂ ਵੱਢੀਆਂ ਜਾਣੀਆਂ। ਸੋ ਹਫ਼ਤਾ ਦਸ ਦਿਨ ਸਾਰੇ ਜਾਣੇ ਪਾਣੀ ਦੀਆਂ ਟੈਂਕੀਆਂ, ਪੰਪ, ਸਪਰੇਅ ਵਾਲੇ ਸਾਰਾ ਕੁਝ ਭਰ ਕੇ ਰੱਖੋ ਤਾਂ ਕਿ ਇਹੋ ਜਿਹੀ ਕੋਈ ਘਟਨਾ ਤੋਂ ਆਪਾਂ ਬਚਾਅ ਕਰ ਸਕੀਏ। ਧੰਨਵਾਦ।
ਤੁਸੀਂ ਸੁਣਿਆ ਬਲਦੇਵ ਜੀਰਾ ਦੇ ਵੱਲੋਂ ਦੁੱਖ ਸਾਂਝਾ ਕੀਤਾ ਗਿਆ ਤੇ ਨਾਲ ਉਹ ਕਿਸਾਨ ਜਿਹੜੇ ਨੇ ਧਾਹਾਂ ਮਾਰ-ਮਾਰ ਰੋਂਦੇ ਨੇ, ਜਿਹੜੇ ਛੇ ਮਹੀਨੇ ਇੰਤਜ਼ਾਰ ਕਰਦੇ ਨੇ ਕਿ ਅਸੀਂ ਛੇ ਮਹੀਨੇ ਦੀ ਫਸਲ ਵੇਚ ਕੇ ਘਰ ਦਾ ਗੁਜ਼ਾਰਾ ਕਰਾਂਗੇ। ਕਈ ਤਾਂ ਸਿਰਫ ਘਰ ਦੇ ਗੁਜ਼ਾਰੇ ਲਈ, ਘਰ ਦੇ ਦਾਣੇ ਦੇ ਵਾਸਤੇ ਹੀ ਜਿਹੜੀ ਫਸਲ ਉਗਾਉਂਦੇ ਨੇ, ਪਰ ਉਹ ਵੀ ਸੜ ਕੇ ਸੁਆਹ ਹੋ ਗਈ। ਫਿਰ ਉਹ ਕਹਿੰਦੇ ਅਸੀਂ ਹੁਣ ਛੇ ਮਹੀਨੇ ਕਰਾਂਗੇ ਕੀ, ਕਿੱਥੋਂ ਖਾਵਾਂਗੇ, ਰੁਜ਼ਗਾਰ ਵਾਸਤੇ ਅਸੀਂ ਕਣਕ ਲਾਈ ਸੀ ਪਰ ਸਾਡਾ ਰੁਜ਼ਗਾਰ ਜਿਹੜਾ ਆ ਸੜ ਕੇ ਸੁਆਹ ਹੋ ਗਿਆ। ਤਾਂ ਬਹੁਤ ਜਿਹੜੀ ਆ ਅੰਨਦਾਤਾ ਦੇ ਉੱਤੇ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਸੇ ਕਰਕੇ ਅੰਨਦਾਤਾ ਸੜਕਾਂ ਦੇ ਉੱਤੇ ਆ। ਕਿਸੇ ਦਾ ਜੀ ਨਹੀਂ ਕਰਦਾ ਕਿ ਝੱਖੜ ਹਨੇਰੀਆਂ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ, ਅੱਤ ਦੀ ਗਰਮੀ ਦੇ ਵਿੱਚ ਸੜਕਾਂ ਦੇ ਉੱਤੇ ਬੈਠਣ। ਪਰ ਸੜਕਾਂ ਦੇ ਉੱਤੇ ਬੈਠਣ ਤੋਂ ਬਾਅਦ ਵੀ ਜਦੋਂ ਇਨਸਾਫ ਨਾ ਮਿਲੇ, ਸੜਕਾਂ ਦੇ ਉੱਤੇ ਬੈਠਣ ਤੋਂ ਬਾਅਦ ਵੀ ਜਦੋਂ ਮੰਗਾਂ ਪ੍ਰਵਾਨ ਨਾ ਹੋਣ, ਫਿਰ ਅੰਨਦਾਤਾ ਜਿਹੜਾ ਆ ਇੱਕੋ ਰਾਹ ਅਖਤਿਆਰ ਕਰਦਾ, ਉਹ ਫਿਰ ਹੁੰਦੇ ਨੇ ਦਰਖਤਾਂ ਨਾਲ ਲਟਕਦੇ। ਤੁਸੀਂ ਸਭ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਉਸ ਤੋਂ ਬਾਅਦ ਕਈ ਕਿਸਾਨ ਆਪਣੀਆਂ ਜੀਵਨ ਲੀਲਾ ਸਮਾਪਤ ਕਰ ਚੁੱਕੇ ਨੇ। ਇਹੀ ਕਾਰਨ ਹੋ ਜਾਂਦਾ ਜਦੋਂ ਕਿਸਾਨਾਂ ਦੇ ਉੱਤੇ ਵਾਹਵਾ ਕਰਜ਼ਾ ਚੜ੍ਹ ਜਾਂਦਾ ਆ, ਉਸ ਤੋਂ ਬਾਅਦ ਫਿਰ ਇਹ ਅਜਿਹੇ ਕਦਮ ਚੁੱਕਣ ਨੂੰ ਜਿਹੜੇ ਕਿਸਾਨ ਮਜਬੂਰ ਹੋ ਜਾਂਦੇ ਨੇ, ਅੰਨਦਾਤਾ ਮਜਬੂਰ ਹੋ ਜਾਂਦਾ ਆ। ਤਾਂ ਇੱਕ ਪਾਸੇ ਗੀਤਾਂ ਦੇ ਵਿੱਚ ਕਿਹਾ ਜਾਂਦਾ ਜੱਟਾਂ ਦੀਆਂ ਟੌਰਾਂ ਦਿਖਾਈਆਂ ਜਾਂਦੀਆਂ ਨੇ, ਪਰ ਇੱਕ ਪਾਸੇ ਇੱਕ ਗੀਤ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਸਾਨੂੰ ਦੱਸਿਓ ਜਰਾ ਕੁ ਗਾਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ, ਜਿਹੜਾ ਕਹਿੰਦੇ ਗੀਤਾਂ ਵਿੱਚ ਨਿੱਤ ਬੰਦੇ ਮਾਰਦਾ, ਜਿਹਨੂੰ ਡਰ ਨਹੀਂ ਉਹ ਭੋਰਾ ਸਰਕਾਰ ਦਾ। ਕਹਿੰਦੇ ਅਜਿਹੇ ਜਿਹੜੇ ਜੱਟ ਨੇ ਉਹ ਰਹਿੰਦੇ ਕਿਹੜੇ ਪਿੰਡ ਨੇ, ਸਾਨੂੰ ਵੀ ਦੱਸੋ। ਕਈ ਕਲਾਕਾਰ ਫਿਰ ਉਹ ਇਸ ਤਰੀਕੇ ਦੇ ਗੀਤ ਵੀ ਗਾਉਂਦੇ ਨੇ। ਤਾਂ ਵਾਕਈ ਹੀ ਕਰਜ਼ੇ ਦੀ ਮਾਰ ਜਿਹੜੀ ਆ ਕਿਸਾਨਾਂ ਦੇ ਉੱਤੇ ਪੈਂਦੀ ਆ, ਦੇਸ਼ ਦੇ ਅੰਨਦਾਤਾ ਦੇ ਉੱਤੇ ਹੁੰਦੀ ਆ। ਤੇ ਪਰ ਇਸ ਕਰਕੇ ਹੁਣ ਕਿਸਾਨ ਫਿਰ ਜਿਹੜੇ ਨੇ ਉਹ ਸਰਕਾਰਾਂ ਤੋਂ ਮਦਦ ਦੀ ਗੁਹਾਰ ਲਗਾਉਂਦੇ ਨੇ, ਆਸ ਉਮੀਦ ਕਰਦੇ ਨੇ। ਪਰ ਸਰਕਾਰਾਂ ਵੀ ਜਦੋਂ ਆਸ ਉਮੀਦ ਸਰਕਾਰਾਂ ਵੱਲੋਂ ਵੀ ਖਤਮ ਹੋ ਜਾਵੇ ਕਿਸਾਨਾਂ ਦੇ ਨਾਲ, ਫਿਰ ਦੇਸ਼ ਦਾ ਅੰਨਦਾਤਾ ਸੋਚਣ ਨੂੰ ਮਜਬੂਰ ਹੋ ਜਾਂਦਾ ਕਿ ਅਸੀਂ ਆਖਰ ਜਾਈਏ ਤਾਂ ਜਾਈਏ ਕਿੱਥੇ। ਤਾਂ ਲਗਾਤਾਰ ਅੱਗਾਂ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪ੍ਰਸ਼ਾਸਨ ਨੂੰ ਲਗਾਤਾਰ ਕਿਸਾਨ ਗੁਹਾਰ ਲਗਾ ਰਹੇ ਨੇ ਕਿ ਖੇਤਾਂ ਦੇ ਕੋਲ ਐਂਬੂਲੈਂਸ ਖੜੀ ਹੋਣੀ, ਮਾਫ ਕਰਨਾ, ਖੇਤਾਂ ਦੇ ਕੋਲ ਜਿਹੜੀ ਆ ਫਾਇਰ ਬ੍ਰਿਗੇਡ ਖੜੀ ਹੋਣੀ ਚਾਹੀਦੀ ਆ। ਫਾਇਰ ਬ੍ਰਿਗੇਡ ਦੇ ਨਾਲ ਅੱਗ ਤੇ ਕਾਬੂ ਨਾਲ ਦੀ ਨਾਲ ਪਾਇਆ ਜਾ ਸਕਦਾ, ਪਰ ਕਹਿੰਦੇ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ ਤਾਂ ਉਸ ਵੇਲੇ ਤਾਂ ਭੱਜ ਕੇ ਪ੍ਰਸ਼ਾਸਨ ਆ ਜਾਂਦਾ, ਪਰ ਜਦੋਂ ਸਾਡੀ ਫਸਲ ਨੂੰ ਅੱਗ ਲੱਗਦੀ ਆ ਉਦੋਂ। ਤੁਸੀਂ ਸੁਣਿਆ ਬਲਦੇਵ ਜੀਰਾ ਦੇ ਵੱਲੋਂ ਦੁੱਖ ਸਾਂਝਾ ਕੀਤਾ ਗਿਆ ਤੇ ਨਾਲ ਉਹ ਕਿਸਾਨ ਜਿਹੜੇ ਨੇ ਤਾਂ ਮਾਰ ਮਾਰ ਰੋਂਦੇ ਨੇ, ਜਿਹੜੇ ਛੇ ਮਹੀਨੇ ਇੰਤਜ਼ਾਰ ਕਰਦੇ ਨੇ ਕਿ ਅਸੀਂ ਛੇ ਮਹੀਨੇ ਦੀ ਫਸਲ ਵੇਚ ਕੇ ਘਰ ਦਾ ਗੁਜ਼ਾਰਾ ਕਰਾਂਗੇ। ਕਈ ਤਾਂ ਸਿਰਫ ਘਰ ਦੇ ਗੁਜ਼ਾਰੇ ਲਈ, ਘਰ ਦੇ ਦਾਣੇ ਦੇ ਵਾਸਤੇ ਹੀ ਜਿਹੜੀ ਫਸਲ ਉਗਾਉਂਦੇ ਨੇ, ਪਰ ਉਹ ਵੀ ਸੜ ਕੇ ਸੁਆਹ ਹੋ ਗਈ। ਫਿਰ ਉਹ ਕਹਿੰਦੇ ਅਸੀਂ ਹੁਣ ਛੇ ਮਹੀਨੇ ਕਰਾਂਗੇ ਕੀ, ਕਿੱਥੋਂ ਖਾਵਾਂਗੇ, ਰੁਜ਼ਗਾਰ ਵਾਸਤੇ ਅਸੀਂ ਕਣਕ ਲਾਈ ਸੀ ਪਰ ਸਾਡਾ ਰੁਜ਼ਗਾਰ ਜਿਹੜਾ ਆ ਸੜ ਕੇ ਸੁਆਹ ਹੋ ਗਿਆ। ਤਾਂ ਬਹੁਤ ਜਿਹੜੀ ਆ ਅੰਨਦਾਤਾ ਦੇ ਉੱਤੇ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਸੇ ਕਰਕੇ ਅੰਨਦਾਤਾ ਸੜਕਾਂ ਦੇ ਉੱਤੇ ਆ। ਕਿਸੇ ਦਾ ਜੀ ਨਹੀਂ ਕਰਦਾ ਕਿ ਝੱਖੜ ਹਨੇਰੀਆਂ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ, ਅੱਤ ਦੀ ਗਰਮੀ ਦੇ ਵਿੱਚ ਸੜਕਾਂ ਦੇ ਉੱਤੇ ਬੈਠਣ, ਪਰ ਸੜਕਾਂ ਦੇ ਉੱਤੇ ਬੈਠਣ ਤੋਂ ਬਾਅਦ ਵੀ ਜਦੋਂ ਇਨਸਾਫ ਨਾ ਮਿਲੇ, ਸੜਕਾਂ ਦੇ ਉੱਤੇ ਬੈਠਣ ਤੋਂ ਬਾਅਦ ਵੀ ਜਦੋਂ ਮੰਗਾਂ ਪ੍ਰਵਾਨ ਨਾ ਹੋਣ, ਫਿਰ ਅੰਨਦਾਤਾ ਜਿਹੜਾ ਆ ਇੱਕੋ ਰਾਹ ਅਖਤਿਆਰ ਕਰਦਾ, ਉਹ ਫਿਰ ਹੁੰਦੇ ਨੇ ਦਰਖਤਾਂ ਨਾਲ ਲਟਕਦੇ। ਤੁਸੀਂ ਸਭ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਉਸ ਤੋਂ ਬਾਅਦ ਕਈ ਕਿਸਾਨ ਆਪਣੀਆਂ ਜੀਵਨ ਲੀਲਾ ਸਮਾਪਤ ਕਰ ਚੁੱਕੇ ਨੇ। ਇਹੀ ਕਾਰਨ ਹੋ ਜਾਂਦਾ ਜਦੋਂ ਕਿਸਾਨਾਂ ਦੇ ਉੱਤੇ ਵਾਹਵਾ ਕਰਜ਼ਾ ਚੜ੍ਹ ਜਾਂਦਾ ਆ, ਉਸ ਤੋਂ ਬਾਅਦ ਫਿਰ ਇਹ ਅਜਿਹੇ ਕਦਮ ਚੁੱਕਣ ਨੂੰ ਜਿਹੜੇ ਕਿਸਾਨ ਮਜਬੂਰ ਹੋ ਜਾਂਦੇ ਨੇ, ਅੰਨਦਾਤਾ ਮਜਬੂਰ ਹੋ ਜਾਂਦਾ ਆ। ਤਾਂ ਇੱਕ ਪਾਸੇ ਗੀਤਾਂ ਦੇ ਵਿੱਚ ਕਿਹਾ ਜਾਂਦਾ ਜੱਟਾਂ ਦੀਆਂ ਟੌਰਾਂ ਦਿਖਾਈਆਂ ਜਾਂਦੀਆਂ ਨੇ, ਪਰ ਇੱਕ ਪਾਸੇ ਇੱਕ ਗੀਤ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਸਾਨੂੰ ਦੱਸਿਓ ਜਰਾ ਕੁ ਗਾਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ, ਜਿਹੜਾ ਕਹਿੰਦੇ ਗੀਤਾਂ ਵਿੱਚ ਨਿੱਤ ਬੰਦੇ ਮਾਰਦਾ, ਜਿਹਨੂੰ ਡਰ ਨਹੀਂ ਉਹ ਭੋਰਾ ਸਰਕਾਰ ਦਾ। ਕਹਿੰਦੇ ਅਜਿਹੇ ਜਿਹੜੇ ਜੱਟ ਨੇ ਉਹ ਰਹਿੰਦੇ ਕਿਹੜੇ ਪਿੰਡ ਨੇ, ਸਾਨੂੰ ਵੀ ਦੱਸੋ। ਕਈ ਕਲਾਕਾਰ ਫਿਰ ਉਹ ਇਸ ਤਰੀਕੇ ਦੇ ਗੀਤ ਵੀ ਗਾਉਂਦੇ ਨੇ। ਤਾਂ ਵਾਕਈ ਹੀ ਕਰਜ਼ੇ ਦੀ ਮਾਰ ਜਿਹੜੀ ਆ ਕਿਸਾਨਾਂ ਦੇ ਉੱਤੇ ਪੈਂਦੀ ਆ, ਦੇਸ਼ ਦੇ ਅੰਨਦਾਤਾ ਦੇ ਉੱਤੇ ਹੁੰਦੀ ਆ। ਤੇ ਪਰ ਇਸ ਕਰਕੇ ਹੁਣ ਕਿਸਾਨ ਫਿਰ ਜਿਹੜੇ ਨੇ ਉਹ ਸਰਕਾਰਾਂ ਤੋਂ ਮਦਦ ਦੀ ਗੁਹਾਰ ਲਗਾਉਂਦੇ ਨੇ, ਆਸ ਉਮੀਦ ਕਰਦੇ ਨੇ, ਪਰ ਸਰਕਾਰਾਂ ਵੀ ਜਦੋਂ ਆਸ ਉਮੀਦ ਸਰਕਾਰਾਂ ਵੱਲੋਂ ਵੀ ਖਤਮ ਹੋ ਜਾਵੇ ਕਿਸਾਨਾਂ ਦੇ ਨਾਲ, ਫਿਰ ਦੇਸ਼ ਦਾ ਅੰਨਦਾਤਾ ਸੋਚਣ ਨੂੰ ਮਜਬੂਰ ਹੋ ਜਾਂਦਾ ਕਿ ਅਸੀਂ ਆਖਰ ਜਾਈਏ ਤਾਂ ਜਾਈਏ ਕਿੱਥੇ। ਤਾਂ ਲਗਾਤਾਰ।